80% ਦੋਗਲੇ ਤੇ ਵੀ ਹੱਕ 'ਚ ਆ। ਕਿ ਜਿੰਨਾ ਪੱਗ ਨੂੰ ਚਾਹੀਦਾ ਕਿੱਥੇ ਮਿਲੇ ਸਤਿਕਾਰ, ਓਏ ਬੰਦ ਅਸੀਂ ਹੀ ਕਰਾਇਆ ਗਜਨੀ ਦਾ ਸੀ ਬਾਜ਼ਾਰ। ਕਿ ਸਿਰ ਅਸੀਂ ਹੀ ਕੱਜੇ ਸੀ ਦੇ ਕੇ ਸਿਰਾਂ ਉੱਤੇ ਚੁੰਨੀਆਂ, ਓਏ ਹੁਣ ਨੈੱਟ ਉੱਤੇ ਲੀੜੇ ਆਪ ਲਾਹੁੰਦੀਆਂ ਨੇ ਮੁੰਨੀਆਂ। ਤੇ ਸਾਲੀ ਕੀਮਤ ਰੀਲਾਂ ਦੀ ਇੱਥੇ ਇੱਜ਼ਤਾਂ ਤੋਂ ਵੱਧ ਆ। ਓਏ ਕੋਈ ਸ਼ਰਮ ਹਯਾ ਨਹੀਂ ਬਹੁਤੀ ਹੋਈ ਪਈ ਹੱਦ ਆ। ਕਿ ਤੇਰੀ ਨਿੱਕਰ ਤੋਂ ਵੱਡਾ ਕੁੜੇ 90 ਚ ਰੁਮਾਲ ਸੀ, ਤੇ ਮਾਂ ਨੇ ਜੰਮਣੀ ਸੀ ਝਾਂਸੀ ਇਸੇ ਗੱਲ ਦੀ ਹੀ ਭਾਲ ਸੀ। ਬਾਬਾ ਜੀ, ਪਿੱਛੇ ਵਿਆਹ ਹੁੰਦੇ ਸੀ ਤੇ 5-7 ਦਿਨ ਕੁੜੀ ਨੂੰ ਕੰਮ ਤੇ ਨਹੀਂ ਲਾਉਂਦੇ ਕਿ 6 ਦਿਨਾਂ ਬਾਅਦ, 7 ਦਿਨਾਂ ਬਾਅਦ ਇਹਨੂੰ ਚੌਂਕੇ ਚੜ੍ਹਾਵਾਂਗੇ। ਹੁਣ ਹਫ਼ਤੇ ਕੁ ਬਾਅਦ ਇੰਸਟਾਗ੍ਰਾਮ ਤੇ ਚਾੜ੍ਹ ਦਿੰਦੇ ਆ। ਸੱਚੀ ਗੱਲ ਆ ਕਿ ਸਾਲੀ ਕੀਮਤ ਰੀਲਾਂ ਦੀ ਇੱਥੇ ਇੱਜ਼ਤਾਂ ਤੋਂ ਵੱਧ ਆ, ਤੇ ਕੋਈ ਸ਼ਰਮ ਹਯਾ ਨਹੀਂ ਬਾਹਲੀ ਹੋਈ ਪਈ ਹੱਦ ਆ। ਹੁਣ ਤੇ ਕੁਛ ਕੁ ਨੌਜਵਾਨ ਭਰਾ ਵੀ ਆ, ਉਹ ਕਹਿੰਦੇ ਵੀ ਰੋਟੀ ਬਣਾਉਣੀ ਆਉਂਦੀ ਜਾਂ ਨਹੀਂ ਆਉਂਦੀ ਕੋਈ ਗੱਲ ਨਹੀਂ, ਪਰ ਰੀਲ ਬਣਾਉਣੀ ਆਉਣੀ ਚਾਹੀਦੀ ਆ, ਕੰਮ ਰੀਲਾਂ ਤੇ ਚੱਲਣਾ ਚਾਹੀਦਾ। ਪਹਿਲਾਂ ਵਿਆਹ ਹੁੰਦਾ ਸੀਗਾ ਤੇ ਸਾਰੇ ਪਿੰਡ ਦੀਆਂ ਔਰਤਾਂ ਵੇਖਣ ਆਉਂਦੀਆਂ ਸੀ ਵੀ ਫਲਾਣੇ ਨੇ ਨੂੰਹ ਵਿਆਹ ਕੇ ਲਿਆਂਦੀ, ਚਲੋ ਵੇਖਣ ਚੱਲੀਏ। ਤੇ ਹੁਣ ਬਾਬਾ ਜੀ ਪਹਿਲਾਂ ਹੀ ਪਤਾ ਹੁੰਦਾ, ਹਾਂ ਹਾਂ, ਇਹਦੀ ਆਹ ਰੀਲ ਇੰਨੇ ਮਿਲੀਅਨ ਗਈ ਸੀ। ਸੱਚੀ ਗੱਲ। ਹਾਂਜੀ ਹਾਂਜੀ, ਵੇਖੀ ਆ। ਉਹ ਪਹਿਲਾਂ ਵੇਖਣ ਵਾਸਤੇ ਆਉਂਦੇ, ਹੁਣ ਸਟੋਰੀ ਪਾਉਣ ਆਉਂਦੇ ਆ, ਕੁੜੀਏ ਪਾਈਂ, ਸਾਡੀ ਆਹ ਚੀਜ਼ ਗਵਾਚ ਗਈ ਆ, ਜਾਂ ਸ਼ੈ ਲੱਭਦੀ ਨਹੀਂ। ਇਹ ਫਲਾਣੇ ਦੀ ਨੂੰਹ ਇੰਸਟਾਗ੍ਰਾਮ ਤੇ ਬੜੀ ਆ, ਉਹ ਤੋਂ ਸਟੋਰੀ ਪਵਾ ਲਈਏ। ਬਾਬਾ ਜੀ, ਇਹ ਸਾਡੇ ਘਰ ਦੀਆਂ ਇੱਜ਼ਤਾਂ, ਇਹਨਾਂ ਨੂੰ ਸਾਂਭ ਕੇ ਰੱਖਿਆ ਕਰੋ। ਕੁਛ ਕੁ ਤੇ ਭਰਾ ਇਦਾਂ ਦੇ ਜਿਨ੍ਹਾਂ ਨੇ ਨਾਲ ਹੀ ਲਾ ਲਈਆਂ ਵੀ ਆ ਜਾ ਬੀਬਾ, ਰੋਟੀ ਬਾਅਦ ਚ ਬਣਾਵਾਂਗੇ, ਪਹਿਲਾਂ ਰੀਲ ਬਣਾ ਲਈਏ। ਕਿ ਕੋਈ ਸ਼ਰਮ ਹਯਾ ਨਹੀਂ ਬਾਹਲੀ ਹੋਈ ਪਈ ਹੱਦ ਆ, ਕਿ ਤੇਰੀ ਨਿੱਕਰ ਤੋਂ ਵੱਡਾ ਕੁੜੇ 90 ਚ ਰੁਮਾਲ ਸੀ, ਤੇ ਮਾਂ ਨੇ ਜੰਮਣੀ ਸੀ ਝਾਂਸੀ ਇਸੇ ਗੱਲ ਦੀ ਹੀ ਭਾਲ ਸੀ। ਓਏ ਜੇ ਚੜ੍ਹ ਕੇ ਆ ਗਏ ਤੇ ਦੇਸ਼ ਭਗਤੀ ਨਹੀਂ ਵੇਖਣੀ, ਵੇਖਣੀ ਆ ਪੱਗ ਫਿਰ ਗੋਤ ਕਿੰਨੇ ਵੇਖਣੀ। ਓਏ ਜਿਨ੍ਹਾਂ ਤੇ ਯਕੀਨ ਤੁਸੀਂ ਬਹੁਤਾ ਹੀ ਕਰ ਬੈਠੇ, ਫਿਰ ਇਹਨਾਂ ਨੇ ਹੀ ਤੁਹਾਡੀਆਂ ਲਾਸ਼ਾਂ ਤੇ ਰੋਟੀ ਸੇਕਣੀ। ਓਏ ਸਾਲੇ ਮੂੰਹ ਬੰਦ ਕਰ ਦਿੰਦੇ ਆਟੇ ਤੇ ਸ਼ਰਾਬ ਨਾਲ, ਹੋਣੀ ਨਹੀਂ ਤਰੱਕੀ ਮੈਨੂੰ ਲੱਗੇ ਇਸ ਹਿਸਾਬ ਨਾਲ। ਕਿ ਖਿਸਕਦਾ ਜਾਂਦਾ ਹੱਥੋਂ ਹੋਂਦ ਤੇ ਪੰਜਾਬ ਬਾਹਰ, ਵਾੜਤੀ ਜਵਾਨੀ ਸੁੰਨ ਕੱਲੀ ਕੱਲੀ ਸੱਥ ਚ ਆ। ਸ਼ੇਰ ਪਿਆ ਕੈਦ ਚਾਬੀ ਗਧਿਆਂ ਦੇ ਹੱਥ ਚ ਆ।